ਅੱਜ ਦੀ ਇਸ ਗੱਲਬਾਤ ਵਿੱਚ ਤੁਹਾਡਾ ਸਵਾਗਤ ਹੈ। ਸਾਡੇ ਕੋਲ ਇੱਕ ਸਵਾਲ ਹੈ ਜਿਹੜਾ ਅਕਸਰ ਕਈਆਂ ਦੇ ਮਨ ਵਿੱਚ ਆਉਂਦਾ ਹੋਣਾ ਹੈ। ਭਾਰਤ ਵਿੱਚ ਇੱਕ ਆਈਏਐਸ ਅਧਿਕਾਰੀ, ਜਿਵੇਂ ਆਪਣਾ ਡੀਐਮ ਹੁੰਦਾ ਹੈ ਕਲੈਕਟਰ, ਤੇ ਇੱਕ ਜੱਜ, ਮੰਨ ਲਓ ਹਾਈ ਕੋਰਟ ਦਾ ਜਾਂ ਜ਼ਿਲ੍ਹਾ ਜੱਜ ਡੀਜੇ, ਇਹਨਾਂ ਵਿੱਚੋਂ ਕੌਣ ਜ਼ਿਆਦਾ ਤਾਕਤਵਰ ਹੈ?
ਹਾਂ, ਇਹ ਸਵਾਲ ਹੈ ਤਾਂ ਬੜਾ ਮਤਲਬ ਸਿੱਧਾ ਜਿਹਾ ਲੱਗਦਾ ਹੈ, ਪਰ ਜਵਾਬ ਇੰਨਾ ਸੌਖਾ ਨਹੀਂ। ਬਿਲਕੁਲ। ਤੇ ਆਪਣਾ ਮਕਸਦ ਸਿਰਫ ਇਹ ਦੱਸਣਾ ਨਹੀਂ ਕਿ ਕੌਣ ਵੱਧ ਤਾਕਤਵਰ ਹੈ। ਅਸੀਂ ਤਾਂ ਸ਼ਕਤੀ ਦੇ ਅਲੱਗ-ਅਲੱਗ ਪਹਿਲੂ, ਕਰੀਅਰ ਕਿਵੇਂ ਅੱਗੇ ਵੱਧਦਾ ਹੈ ਤੇ ਅਸਲ 'ਚ ਜ਼ਮੀਨ ਤੇ ਕੀ ਹੁੰਦਾ ਹੈ, ਉਹ ਸਮਝਣਾ ਹੈ।
ਠੀਕ ਹੈ, ਤਾਂ ਚਲੋ ਫਿਰ ਸ਼ੁਰੂ ਕਰੀਏ। ਪਹਿਲਾਂ ਹਾਈ ਕੋਰਟ ਦੀ ਗੱਲ ਕਰਦੇ ਹਾਂ। ਸਰੋਤ ਕਹਿੰਦਾ ਹਾਈ ਕੋਰਟ ਤਾਂ ਬਹੁਤ ਹੀ ਤਾਕਤਵਰ ਹੈ।
ਹਾਂਜੀ, ਬਹੁਤ ਜ਼ਿਆਦਾ।
ਇੱਕ ਉਦਾਹਰਣ ਵੀ ਦਿੱਤੀ ਹੈ ਕਿ ਜੇ ਹਾਈ ਕੋਰਟ ਕਲੈਕਟਰ ਨੂੰ ਕੋਈ ਹੁਕਮ ਦੇਵੇ ਤੇ ਉਸੇ ਵੇਲੇ ਮੁੱਖ ਮੰਤਰੀ ਕੁਝ ਹੋਰ ਕਹੇ, ਤਾਂ ਕਲੈਕਟਰ ਨੂੰ ਹਾਈ ਕੋਰਟ ਦੀ ਹੀ ਸੁਣਨੀ ਪੈਣੀ ਹੈ।
ਬਿਲਕੁਲ। ਤੇ ਜੇ ਨਾ ਸੁਣੇ ਤਾਂ ਸਿਰਫ ਕਲੈਕਟਰ ਨਹੀਂ, ਮੁੱਖ ਮੰਤਰੀ ਵੀ ਅਦਾਲਤ ਦੀ ਮਾਨਹਾਨੀ ਯਾਨੀ ਕੰਟੈਂਪਟ ਆਫ ਕੋਰਟ 'ਚ ਫਸ ਸਕਦਾ ਹੈ।
ਅੱਛਾ, ਇਹ ਕਿਉਂ ਐਨੀ ਤਾਕਤ?
ਦੇਖੋ, ਕਾਰਨ ਹੈ ਕਿ high court court of record ਹੁੰਦੀ ਹੈ। ਇਹਦੇ ਦੋ ਮਤਲਬ ਨੇ। ਇੱਕ ਤਾਂ ਇਹਦੇ ਫੈਸਲੇ ਰਿਕਾਰਡ ਹੁੰਦੇ ਨੇ ਤੇ ਹੇਠਲੀਆਂ ਅਦਾਲਤਾਂ ਲਈ ਮੰਨਣੇ ਜ਼ਰੂਰੀ ਨੇ।
ਠੀਕ ਹੈ।
ਤੇ ਦੂਜਾ, ਜਿਹੜਾ ਸ਼ਾਇਦ ਹੋਰ ਵੀ ਅਹਿਮ ਹੈ, ਕਿ ਇਹ ਆਪਣੀ ਮਾਨਹਾਨੀ ਲਈ ਕਿਸੇ ਨੂੰ ਵੀ ਸਜ਼ਾ ਦੇ ਸਕਦੀ ਹੈ, ਕੋਈ ਵੀ ਹੋਵੇ।
ਮਤਲਬ?
ਹਾਂਜੀ, ਸਕੱਤਰ ਪੱਧਰ ਦੇ ਵੱਡੇ ਅਫਸਰਾਂ ਨੂੰ ਜੇਲ੍ਹ ਭੇਜਣ ਤੱਕ ਦੀ ਤਾਕਤ ਰੱਖਦੀ ਹੈ ਹਾਈ ਕੋਰਟ। ਇਸ ਲਈ ਇਹਦੇ ਹੁਕਮਾਂ ਨੂੰ ਬਹੁਤ ਗੰਭੀਰਤਾ ਨਾਲ ਲਿਆ ਜਾਂਦਾ ਹੈ।
ਸਮਝ ਗਿਆ। ਇਹ ਤਾਂ ਸੱਚਮੁੱਚ ਵੱਡੀ ਗੱਲ ਹੈ। ਪਰ ਇੱਕ ਹੋਰ ਪਹਿਲੂ ਹੈ ਕਰੀਅਰ ਦਾ, ਮਤਲਬ ਕੌਣ ਕਿੰਨੀ ਜਲਦੀ ਅੱਗੇ ਵੱਧਦਾ ਹੈ।
ਹਾਂ, ਇਹ ਵੀ ਬਹੁਤ ਫਰਕ ਪਾਉਂਦਾ ਹੈ।
ਇਸ ਵਿਸ਼ਲੇਸ਼ਣ ਮੁਤਾਬਕ ਜੇ ਕੋਈ ਮੰਨ ਲਓ 25 ਸਾਲ ਦੀ ਉਮਰ 'ਚ ਸਿਵਲ ਸੇਵਾਵਾਂ 'ਚ ਆ ਗਿਆ, ਆਈਏਐਸ ਜਾਂ ਆਈਪੀਐਸ, ਤਾਂ ਉਹ ਕੋਈ 4-6 ਸਾਲਾਂ 'ਚ, ਯਾਨੀ ਲਗਭਗ 30 ਸਾਲ ਦੀ ਉਮਰ ਤੱਕ ਜ਼ਿਲ੍ਹੇ ਦਾ ਡੀਐਮ ਜਾਂ ਐਸਪੀ ਬਣ ਜਾਂਦਾ ਹੈ।
ਹਾਂਜੀ, ਇਹ ਆਮ ਤੌਰ ਤੇ ਦੇਖਿਆ ਜਾਂਦਾ ਹੈ, ਪਰ ਨਿਆਂਪਾਲਿਕਾ ਦਾ ਸਫ਼ਰ ਉਹ ਥੋੜਾ ਵੱਖਰਾ ਹੈ।
ਹਾਂ, ਉਹ ਕਿਵੇਂ?
ਦੇਖੋ, ਐਲਐਲਬੀ ਤੋਂ ਬਾਅਦ ਆਮ ਤੌਰ ਤੇ 3 ਸਾਲ ਵਕਾਲਤ ਦਾ ਤਜਰਬਾ ਚਾਹੀਦਾ ਹੈ। ਫਿਰ ਹੇਠਲੀ ਨਿਆਂਪਾਲਿਕਾ ਦੀ ਪ੍ਰੀਖਿਆ। ਇਹ ਸਭ ਕਰਦੇ ਕਰਦੇ ਜੱਜ ਬਣਨ ਤੱਕ ਉਮਰ ਹੀ ਕੋਈ 28 ਸਾਲ ਹੋ ਜਾਂਦੀ ਹੈ। ਤੇ ਫਿਰ ਉੱਥੋਂ ਤਰੱਕੀ ਕਰਕੇ ਜ਼ਿਲ੍ਹਾ ਜੱਜ ਯਾਨੀ ਡੀਜੇ ਬਣਨ 'ਚ ਹੋਰ 12 ਤੋਂ 15 ਸਾਲ ਲੱਗ ਸਕਦੇ ਨੇ।
12-15 ਸਾਲ?
ਹਾਂਜੀ, ਮਤਲਬ ਉਮਰ ਹੋ ਗਈ ਲਗਭਗ 40-43 ਸਾਲ। ਜੇ ਕੋਈ ਸਿੱਧਾ ਐਚਜੇਐਸ ਯਾਨੀ ਹਾਇਰ ਜੁਡੀਸ਼ੀਅਲ ਸਰਵਿਸ ਰਾਹੀਂ ਵੀ ਆਵੇ, ਤਾਂ ਵੀ ਡੀਜੇ ਬਣਦੇ ਬਣਦੇ ਉਮਰ 37-28 ਸਾਲ ਹੋ ਜਾਂਦੀ ਹੈ।
ਉਹ ਤਾਂ ਇਹ ਤਾਂ ਬਹੁਤ ਵੱਡਾ ਫਰਕ ਹੋ ਗਿਆ। ਮਤਲਬ ਡੀਐਮਐਸਪੀ ਤਾਂ 30 ਦੇ ਨੇੜੇ ਤੇੜੇ ਜ਼ਿਲ੍ਹਾ ਸੰਭਾਲ ਲੈਂਦੇ ਨੇ ਤੇ ਡੀਜੇ ਉਸ ਤੋਂ ਇੱਕ ਦਹਾਕਾ ਬਾਅਦ ਪਹੁੰਚਦਾ ਹੈ ਉਸ ਪੱਧਰ ਤੇ।
ਬਿਲਕੁਲ। ਇਸ ਦਾ ਅਸਰ ਤਾਂ ਪੈਂਦਾ ਹੀ ਹੋਵੇਗਾ ਜ਼ਿਲ੍ਹੇ ਦੇ ਕੰਮਕਾਜ ਤੇ।
ਤਾਂ ਫਿਰ ਜ਼ਿਲ੍ਹਾ ਪੱਧਰ ਤੇ ਕੀ ਹੁੰਦਾ ਹੈ? ਕਾਨੂੰਨੀ ਤੌਰ ਤੇ ਕੌਣ ਉੱਪਰ ਹੈ? ਕਿ ਡੀਜੇ ਡੀਐਮ ਜਾਂ ਐਸਪੀ ਤੋਂ ਵੱਧ ਤਾਕਤਵਰ ਹੈ?
ਦੇਖੋ, ਕਾਨੂੰਨੀ ਤੌਰ ਤੇ ਤਾਂ ਡੀਜੇ ਕੋਲ ਡੀਐਮ ਜਾਂ ਐਸਪੀ ਨੂੰ ਬੁਲਾਉਣ ਦਾ, ਤਲਬ ਕਰਨ ਦਾ ਅਧਿਕਾਰ ਹੈ, ਪਰ ਸਰੋਤ ਵੀ ਕਹਿੰਦਾ ਹੈ ਤੇ ਅਸਲ 'ਚ ਵੀ ਅਜਿਹਾ ਬਹੁਤ ਘੱਟ ਹੁੰਦਾ ਹੈ।
ਘੱਟ ਕਿਉਂ ਹੁੰਦਾ ਹੈ?
ਅਸਲੀਅਤ ਇਹ ਹੈ ਨਾ ਕਿ ਨਿਆਂਪਾਲਿਕਾ ਆਪਣੇ ਫੈਸਲੇ ਲਾਗੂ ਕਰਵਾਉਣ ਲਈ ਪੁਲਿਸ ਤੇ ਪ੍ਰਸ਼ਾਸਨ ਤੇ ਨਿਰਭਰ ਹੈ। ਜੱਜ ਸਾਹਿਬ ਖੁਦ ਤਾਂ ਗ੍ਰਿਫਤਾਰੀ ਕਰਨ ਨਹੀਂ ਜਾਣਗੇ।
ਹਾਂ, ਇਹ ਵੀ ਹੈ।
ਇਸ ਲਈ ਜ਼ਿਲ੍ਹਾ ਪੱਧਰ ਤੇ ਆਮ ਤੌਰ ਤੇ ਡੀਐਮ, ਐਸਪੀ ਤੇ ਡੀਜੇ, ਇਹ ਤਿੰਨੇ ਬਹੁਤ ਵਧੀਆ ਤਾਲਮੇਲ ਨਾਲ ਕੰਮ ਕਰਦੇ ਨੇ। ਉਹ ਇੱਕ ਦੂਜੇ ਦੀਆਂ ਲੋੜਾਂ, ਮਜਬੂਰੀਆਂ ਸਮਝਦੇ ਨੇ।
ਅੱਛਾ, ਮਤਲਬ ਵਿਵਹਾਰਕ ਪੱਧਰ ਤੇ?
ਹਾਂਜੀ, ਜਿਵੇਂ ਹੋ ਸਕਦਾ ਹੈ ਐਸਪੀ ਸਾਹਿਬ ਡੀਜੇ ਸਾਹਿਬ ਨੂੰ ਗੈਰ ਰਸਮੀ ਤੌਰ ਤੇ ਮਿਲ ਕੇ ਕਹਿਣ ਕਿ ਕਿਸੇ ਖਤਰਨਾਕ ਬੰਦੇ ਦੀ ਜ਼ਮਾਨਤ ਰੋਕ ਲੈਣ, ਤੇ ਆਪਸੀ ਸਮਝਦਾਰੀ ਨਾਲ ਅਕਸਰ ਗੱਲ ਬਣ ਜਾਂਦੀ ਹੈ।
ਇਹ ਦਿਲਚਸਪ ਹੈ ਕਿ ਜ਼ਮੀਨੀ ਹਕੀਕਤ ਥੋੜੀ ਵੱਖਰੀ ਹੈ। ਕਾਨੂੰਨ ਆਪਣੀ ਥਾਂ, ਪਰ ਤਾਲਮੇਲ ਜ਼ਿਆਦਾ ਮਾਇਨੇ ਰੱਖਦਾ ਹੈ।
ਬਿਲਕੁਲ।
ਅੱਛਾ, ਫਿਰ ਹਾਈ ਕੋਰਟ ਦੇ ਜੱਜ ਦੀ ਨਿਯੁਕਤੀ ਬਾਰੇ ਕੀ? ਸਰੋਤ ਕਹਿੰਦਾ ਹੈ ਇਹ ਸਿੱਧਾ ਕੰਮ ਨਹੀਂ ਹੈ।
ਹਾਂਜੀ, ਸਰੋਤ ਮੁਤਾਬਿਕ ਇਹ ਪ੍ਰਕਿਰਿਆ ਥੋੜੀ ਗੁੰਝਲਦਾਰ ਹੈ। ਲਗਭਗ 50% ਤਾਂ ਤਜਰਬੇਕਾਰ ਵਕੀਲਾਂ ਚੋਂ ਆਉਂਦੇ ਨੇ, ਜਿਨ੍ਹਾਂ ਕੋਲ ਘੱਟੋ-ਘੱਟ 10 ਸਾਲ ਦਾ ਤਜਰਬਾ ਹੋਵੇ।
ਠੀਕ ਹੈ।
ਤੇ ਬਾਕੀ 50% ਸੇਵਾ ਕਰ ਰਹੇ ਜੱਜਾਂ ਚੋਂ, ਜਿਵੇਂ ਸੀਨੀਅਰ ਡੀਜੇ, ਜਿਨ੍ਹਾਂ ਨੂੰ 70 ਸਾਲ ਹੋ ਗਏ ਹੋਣ। ਪਰ ਚੋਣ ਹੁੰਦੀ ਹੈ ਸੁਪਰੀਮ ਕੋਰਟ ਕੋਲੇਜੀਅਮ ਰਾਹੀਂ। ਤੇ ਸਰੋਤ ਕਹਿੰਦਾ ਹੈ ਕਿ ਇਸ ਲਈ ਸੁਪਰੀਮ ਕੋਰਟ ਕੋਲੇਜੀਅਮ ਤੇ ਹਾਈ ਕੋਰਟ ਦੇ ਚੀਫ ਜਸਟਿਸ ਤੇ ਸੀਨੀਅਰ ਜੱਜਾਂ ਨਾਲ ਤਾਲਮੇਲ ਜਾਂ ਕਹਿ ਲਓ ਜੁਗਾੜ ਬਿਠਾਉਣਾ ਪੈਂਦਾ ਹੈ।
ਜੁਗਾੜ, ਇਹ ਸ਼ਬਦ ਵਰਤਿਆ ਗਿਆ ਹੈ?
ਹਾਂ, ਸਰੋਤ ਇਸ ਸ਼ਬਦ ਦਾ ਜ਼ਿਕਰ ਕਰਦਾ ਹੈ ਤੇ ਇਹ ਵੀ ਕਹਿੰਦਾ ਹੈ ਕਿ ਕੁਝ ਲੋਕ ਭਾਈ ਭਤੀਜਾਵਾਦ ਦੇ ਦੋਸ਼ ਵੀ ਲਾਉਂਦੇ ਨੇ।
ਅੱਛਾ, ਮਤਲਬ ਇਹ ਸਿਰਫ ਮੈਰਿਟ ਦਾ ਮਾਮਲਾ ਨਹੀਂ, ਹੋਰ ਚੀਜ਼ਾਂ ਵੀ ਅਸਰ ਪਾਉਂਦੀਆਂ ਨੇ ਸਰੋਤ ਦੇ ਹਿਸਾਬ ਨਾਲ।
ਹਾਂ, ਤੇ ਇੱਕ ਹੋਰ ਗੱਲ, ਭਾਵੇਂ ਕੋਲੇਜੀਅਮ ਨਾਮ ਪਾਸ ਕਰ ਦੇਵੇ, ਸਰਕਾਰ ਕਈ ਵਾਰੀ ਫਾਈਲ ਤੇ ਬੈਠ ਜਾਂਦੀ ਹੈ, ਰੈੱਡ ਟੇਪ ਲਗਾ ਕੇ ਨਿਯੁਕਤੀ 'ਚ ਦੇਰੀ ਕਰ ਸਕਦੀ ਹੈ। ਇਸ ਦੇ ਮੁਕਾਬਲੇ ਯੂਪੀਐਸਸੀ ਵਾਲਾ ਸਿਸਟਮ
ਉਹ ਵਧੇਰੇ ਸਿੱਧਾ ਲੱਗਦਾ ਹੈ ਨਾ, ਕਿਉਂਕਿ ਉੱਥੇ ਘੱਟੋ-ਘੱਟ ਇੱਕ ਪ੍ਰੀਖਿਆ ਤਾਂ ਹੈ, ਪ੍ਰੋਸੈਸ ਵਧੇਰੇ ਪਾਰਦਰਸ਼ੀ ਮੰਨਿਆ ਜਾਂਦਾ ਹੈ। ਠੀਕ ਹੈ। ਸਰੋਤ ਨੇ ਜ਼ਿਲ੍ਹੇ ਦੇ ਪ੍ਰੋਟੋਕਾਲ ਯਾਨੀ ਰਸਮੀ ਦਰਜਾਬੰਦੀ ਬਾਰੇ ਵੀ ਕੋਈ ਅੰਦਾਜ਼ਾ ਲਾਇਆ ਹੈ? ਕੌਣ ਨੰਬਰ 1, 2, 3?
ਹਾਂ, ਇੱਕ ਅੰਦਾਜ਼ਾ ਜਿਹਾ ਹੈ, ਪੱਕਾ ਨਹੀਂ, ਕਿ ਸ਼ਾਇਦ ਡੀਐਮ 1, ਫਿਰ ਡੀਜੇ 2 ਤੇ ਐਸਪੀ 3। ਪਰ ਉਹ ਕਹਿੰਦੇ ਨੇ ਕਿ ਇਸ ਦੀ ਪੁਸ਼ਟੀ ਕਰਨੀ ਪਵੇਗੀ।
ਠੀਕ ਹੈ।
ਤਾਂ ਫਿਰ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਿਆ?
ਹਾਂ, ਇਹੀ ਸਵਾਲ ਹੈ।
ਦੇਖੋ, ਸ਼ਕਤੀ ਸਿਰਫ ਕਾਨੂੰਨੀ ਤਾਕਤ ਨਹੀਂ ਹੁੰਦੀ। ਇਹ ਇਸ ਤੇ ਵੀ ਨਿਰਭਰ ਕਰਦੀ ਹੈ ਕਿ ਤੁਸੀਂ ਕਿੰਨੀ ਜਲਦੀ ਉਸ ਅਹੁਦੇ ਤੇ ਪਹੁੰਚਦੇ ਹੋ, ਦੂਜਿਆਂ ਤੇ ਤੁਹਾਡੀ ਨਿਰਭਰਤਾ ਕਿੰਨੀ ਹੈ, ਤੁਹਾਡੇ ਆਪਸੀ ਸਬੰਧ ਕਿਵੇਂ ਨੇ।
ਸਹੀ ਗੱਲ ਹੈ।
ਹਾਈ ਕੋਰਟ ਬਿਨਾਂ ਸ਼ੱਕ ਬਹੁਤ ਤਾਕਤਵਰ ਹੈ, ਪਰ ਜ਼ਿਲ੍ਹਾ ਪੱਧਰ ਦੀ ਕਮਾਨ ਸੰਭਾਲਣ ਦਾ ਰਸਤਾ ਉਹ ਸਿਵਲ ਸੇਵਾਵਾਂ ਰਾਹੀਂ ਤੇਜ਼ ਹੈ। ਤੇ ਜ਼ਮੀਨੀ ਪੱਧਰ ਤੇ ਜ਼ਿਲ੍ਹੇ ਨੂੰ ਚਲਾਉਣ ਲਈ ਤਾਲਮੇਲ ਉਹ ਸਭ ਤੋਂ ਵੱਧ ਜ਼ਰੂਰੀ ਹੈ ਇਹਨਾਂ ਤਿੰਨਾਂ ਵਿਚਕਾਰ।
ਬਿਲਕੁਲ।
ਕੋਈ ਸਿੱਧਾ ਜਵਾਬ ਨਹੀਂ ਕਿ ਆਹ ਵੱਧ ਤਾਕਤਵਰ ਹੈ ਤੇ ਉਹ ਘੱਟ। ਹਰ ਰੋਲ ਦੀ ਆਪਣੀ ਸ਼ਕਤੀ, ਆਪਣੀਆਂ ਸੀਮਾਵਾਂ ਤੇ ਆਪਣੀ ਅਹਿਮੀਅਤ ਹੈ।
ਹਾਂਜੀ, ਤੇ ਅੰਤ ਵਿੱਚ ਇੱਕ ਸਵਾਲ ਸ਼ਾਇਦ ਸੋਚਣ ਲਈ ਛੱਡ ਸਕਦੇ ਹਾਂ।
ਜ਼ਰੂਰ।
ਕਿ ਜ਼ਿਲ੍ਹਾ ਪੱਧਰ ਤੇ ਸ਼ਕਤੀ ਦਾ ਇਹ ਜਿਹੜਾ ਗੁੰਝਲਦਾਰ ਜਿਹਾ ਤਾਣਾ ਬਾਣਾ ਹੈ ਤੇ ਤਾਲਮੇਲ ਦੀ ਲੋੜ, ਇਹ ਆਮ ਨਾਗਰਿਕ ਤੱਕ ਸਰਕਾਰੀ ਸੇਵਾਵਾਂ ਤੇ ਨਿਆਂ ਪਹੁੰਚਾਉਣ ਦੇ ਤਰੀਕੇ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੋਵੇਗਾ?
ਹਾਂ, ਇਹ ਸੋਚਣ ਵਾਲੀ ਗੱਲ ਹੈ। ਇਸ ਦਾ ਅਸਰ ਆਮ ਲੋਕਾਂ ਤੇ ਕੀ ਪੈਂਦਾ ਹੈ? ਬਹੁਤ ਵਧੀਆ ਨੁਕਤਾ ਹੈ।